ਦੋਸਤੋ, Brown ਕੁੜੀ ਦੇ ਨਾਂ ਤੋਂ ਦੁਨੀਆ ਤੇ ਮਸ਼ਹੂਰ Kudi Harpal Kaur ਦਾ ਜੇ ਤਲਾਕ ਨਾ ਹੁੰਦਾ ਤਾਂ ਸ਼ਾਇਦ ਅੱਜ ਉਹ ਇੰਨੇ ਵੱਡੇ ਸਟਾਰ ਨਾ ਹੁੰਦੇ। ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਇੱਕ ਤਲਾਕ ਨੇ ਕੁੜੀ ਦੀ ਕਿਸਮਤ ਬਦਲੀ ਤੇ ਇੰਨੀ ਜ਼ਿਆਦਾ ਅੱਜ ਸਕਸੈਸ ਹੋਈ ਹੈ ਕਿ ਕੈਨੇਡਾ, ਅਮਰੀਕਾ ਤੋਂ ਵੀ ਅੱਜ ਕੁੜੀ ਨੂੰ ਰਿਸ਼ਤੇ ਆਉਂਦੇ ਨੇ। ਤੁਹਾਨੂੰ ਦੱਸ ਦਈਏ, Brown ਕੁੜੀ ਦਾ ਵਿਆਹ ਵੀਹ ਸਾਲ ਦੀ ਉਮਰ 'ਚ ਹੀ ਉਹਨਾਂ ਦੇ ਪਰਿਵਾਰ ਨੇ ਕਰਤਾ ਸੀ, ਪਰ ਵਿਆਹ ਤੋਂ ਤਿੰਨ ਮਹੀਨੇ ਬਾਅਦ ਹੀ ਕੁਝ ਐਸਾ ਹੁੰਦਾ ਹੈ ਕਿ Brown ਕੁੜੀ ਦਾ ਪਤੀ ਉਹਨਾਂ ਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਪੈਂਦਾ ਹੈ। ਪਰ ਸਹੁਰੇ ਘਰ ਉਹਨਾਂ ਨਾਲ ਕੀ ਕੀ ਹੁੰਦਾ ਸੀ, ਉਹ ਗੱਲਾਂ ਕਦੇ ਵੀ ਹਰਪਾਲ ਕੌਰ ਨੇ ਆਪਣੇ ਪੇਕੇ ਘਰ ਆਪਣੇ ਪਿਤਾ ਨੂੰ ਨਹੀਂ ਦੱਸੀਆਂ। ਹਰਪਾਲ ਕੌਰ ਦੱਸਦੀ ਹੈ ਕਿ ਉਹਨਾਂ ਦੇ ਪਤੀ ਉਹਨਾਂ ਨੂੰ ਅਕਸਰ ਕੁੱਟਿਆ ਕਰਦੇ ਸੀ ਤੇ ਇੱਥੋਂ ਤੱਕ ਕਿ ਸਮਾਨ ਲਿਆਉਣ ਲਈ ਵੀ ਕੁੜੀ ਨੂੰ ਕੋਈ ਪੈਸਾ ਨਹੀਂ ਸੀ ਦਿੱਤਾ ਜਾਂਦਾ। ਤੇ ਇਦਾਂ ਹੀ ਇੱਕ ਦਿਨ ਹਰਪਾਲ ਕੌਰ ਦੇ ਪਤੀ ਨੇ ਜਦੋਂ ਹਰਪਾਲ ਕੌਰ ਦੀ ਕਜ਼ਨ ਸਾਹਮਣੇ ਵੀ ਉਹਨਾਂ ਨੂੰ ਕੁੱਟਿਆ ਮਾਰਿਆ, ਤਾਂ ਉਸ ਦਿਨ ਹਰਪਾਲ ਕੌਰ ਨੇ ਫੈਸਲਾ ਲੈ ਲਿਆ ਕਿ ਉਹ ਇਸ ਰਿਸ਼ਤੇ ਤੋਂ ਵੱਖ ਹੋ ਜਾਣਗੇ। ਤੇ ਉਸ ਤੋਂ ਬਾਅਦ ਹੀ ਹਰਪਾਲ ਕੌਰ ਨੇ ਆਪਣੇ ਪਿਤਾ, ਆਪਣੇ ਪੇਕੇ ਘਰ ਇਹ ਸਾਰੀ ਗੱਲ ਦੱਸੀ। Brown ਕੁੜੀ ਦੱਸਦੀ ਏ ਕਿ ਪਹਿਲਾਂ ਉਹਨਾਂ ਨੇ ਕਾਫੀ ਚਿਰ ਇਹ ਕੁੱਟਮਾਰ ਸਹੀ, ਕਿਉਂਕਿ ਉਹ ਆਪਣੇ ਪਿਤਾ ਨੂੰ ਦੁੱਖ ਨਹੀਂ ਸੀ ਦੇਣਾ ਚਾਹੁੰਦੇ, ਕਿਉਂਕਿ ਉਹ ਤਿੰਨ ਭੈਣਾਂ ਹੀ ਨੇ, Brown ਕੁੜੀ ਦਾ ਕੋਈ ਵੀ ਭਰਾ ਨਹੀਂ ਹੈ। ਪਰ ਜਦੋਂ ਫਿਰ ਪਾਣੀ ਸਿਰ ਤੋਂ ਟੱਪ ਗਿਆ ਤਾਂ ਹੀ Brown ਕੁੜੀ ਨੇ ਤਲਾਕ ਲੈਣ ਦਾ ਫੈਸਲਾ ਲਿਆ। ਤੇ ਤਲਾਕ ਹੋਣ ਤੋਂ ਬਾਅਦ ਫਿਰ ਆਪਣੇ ਬੱਚੇ ਨੂੰ ਲੈ ਕੇ Brown ਕੁੜੀ ਆਪਣੇ ਘਰ ਆ ਜਾਂਦੀ ਏ ਤੇ ਫਿਰ ਆਪਣੇ ਪਿਤਾ ਨਾਲ ਵੈਲਡਿੰਗ ਦੇ ਕੰਮ 'ਚ ਪੁੱਤਾਂ ਵਾਂਗ ਮਿਹਨਤ ਕਰਦੀ ਏ। ਤੇ ਇਸੇ ਤਰ੍ਹਾਂ ਜਦੋਂ ਉਹ ਕੰਮ ਕਰਦੇ ਹੋਏ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਦੇ ਨੇ ਤਾਂ ਹੌਲੀ-ਹੌਲੀ ਉਹ ਇੰਨੇ ਜ਼ਿਆਦਾ ਫੇਮਸ ਹੋ ਜਾਂਦੇ ਨੇ ਕਿ ਅੱਜ ਉਹਨਾਂ ਦੀ ਫੈਨ ਫੋਲੋਇੰਗ ਪੰਦਰਾਂ ਲੱਖ ਦੇ ਕਰੀਬ ਹੈ। ਸੋ ਇਸ ਮਿਹਨਤੀ ਕੁੜੀ ਲਈ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।